ਮੇਰੇ ਲਈ ਅੱਜ ਦਾ ਦਿਨ ਬਹੁਤ ਹੀ ਕੀਮਤੀ ਦਿਨ ਹੈ। ਉਹ ਅੱਜ ਦੁਪਹਿਰ ਦਾ ਲੰਚ ਜਿਹੜਾ ਦੁਪਹਿਰ ਦਾ ਖਾਣਾ ਜਿਹੜਾ ਜਿਹੜੇ ਸਾਡੇ ਬਹਾਦਰ ਜਵਾਨ ਬੀਐਸਐਫ ਦੇ ਜਵਾਨ ਬੀਐਸਐਫ ਦੇ ਅਫਸਰ ਜਿਹੜੇ ਜਿੰਦਾ ਕਰਕੇ ਅਸੀਂ ਸਾਰੇ ਲੋਕ ਸੌਂ ਜਾਂਦੇ ਆ ਇਹ ਜਾਗਦੇ ਆ। ਫਿਰ ਮੈਂ ਉਸ ਪੁਆਇੰਟ ਤੇ ਆਇਆ ਕਿਉਂਕਿ ਕਦੀਪ ਅੱਜ ਤੋਂ 1 ਮਹੀਨਾ ਪਹਿਲਾਂ ਦੇਦੋ ਕੁਛ ਤਣਾਅ ਹੋਇਆ ਤੇ ਸਾਡੀਆਂ ਸਾਰੀਆਂ ਚੌਕੀਆਂ ਤੇ ਆਉਣਾ ਜਾਣਾ ਜਿਹੜਾ ਉਹ ਬੰਦ ਹੋ ਗਿਆ ਸੀਗਾ ਫਿਰ ਪੇਤਾਰ ਦੇ ਅੱਗੇ ਸਾਡੇ ਕਿਸਾਨਾਂ ਦੀ ਜ਼ਮੀਨ ਹੈ ਉਹ ਵੀ ਕਿਸਾਨਾਂ ਦੇ ਨਾਲ ਆਇਆ ਤੇ ਮੈਂ ਮੈਂ ਤਾਂ ਦੁਕੰਦ ਪਰ ਬਹੁਤ ਜਵਾਨ ਨੂੰ ਮੈਂ ਉਸ کے لیے ਬਹੁਤ ਮਿਟਾਈਆਂ ਵੀ ਦੇਖਿਆ ਤਾਂ ਮੈਂ ਕਿਹਾ ਕਿ ਦੇਖਿਓ ਅਸੀਂ ਮਨਿਸਟਰ ਹੈ ਤਾਂ ਜਦ ਹਮ 26 ਜਨਦੀ ਕੋ 15 ਅਗਸਤ ਕੋ جاتے ہیں قومی چنڈا لہرانے کے لیے تو اس جگہ پہ جیڑی بھی فورس ہوتی ہے ہماری فورس ہوتی ہے کور فورس ہوتی ہے تو ہمیں وہ سلامی دیتے ہیں تو آج میں ان ان کو سلامی دینے ہیں میں ان کو بولا کہ آپ بہت بڑے آدمی ہو بہت بڑے ہم تو کچھ بھی نہیں ہیں منتری ہونا کوئی بہت بڑی بات نہیں ہے پر دیش کے لیے بدوک پڑھ کے کھلونا ਆਪਣੀ ਚਾਂ ਦੀ ਪਤਵਾ ਨਾ ਕਰਕੇ ਆਪਣੇ ਦੇਸ਼ ਦੀ ਪਤਵਾ ਕਰਨਾ ਸਾਡੇ ਸਭ ਤੋਂ ਵੱਡੀ ਸਾਡੇ ਬਹਾਦਰ ਜੁਨੇ ਆ ਸੋ ਇਹਨਾਂ ਨਾਲ ਅੱਜ ਲੰਚ ਕੀਤਾ ਇੱਕ ਮੇਰੇ ਕੋ ਕਸਾਨ ਖਲਬਤ ਸੁਲਮਨ ਮਿਲੇ ਹੀ ਗਏ ਉਹਨਾਂ ਨੇ ਕਿਹਾ ਜੀ ਕਿ ਸਾਡਾ ਇੱਕ ਮੁੱਦਾ ਕਿ ਗੇਟ ਬੰਦ ਹੋ ਗਏ ਜਿਹੜੇ ਸਾਡੇ ਕਿਸਾਨ ਕੰਡਿਆਲੀ ਫਾਦ ਤੋਂ ਪਾਰ ਖੇਤੀ ਕਰ ਜਾਂਦੇ ਸੀਗੇ ਉਹਨਾਂ ਦੇ ਗੇਟ ਉਹਨਾਂ ਨੇ ਬੰਦ ਕਰਤੇ ਸੀਗੇ ਸੋ ਅੱਜ ਮੈਂ ਉਹ ਅਫਸਰ ਨੂੰ ਕਿਹਾ ਕੋਨੇ ਆਲ ਤੋਂ ਲੈ ਕੇ 100 ਵਾਲ ਚੌਕੀ ਆ ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆ ਆਪਾਂ ਬਿਲਕੁਲ ਐ ਬਾਰਡਰ ਤੇ ਖੜੇ ਆ ਤੇ ਉਹ ਗੇਟ ਜਿਹੜੇ ਕੱਲ ਤੋਂ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਭਰਾ ਦੂਜੇ ਪਾਸੇ ਜਾ ਕੇ ਤਾਰਾਂ ਤੋਂ ਪਾਰ ਜਾ ਕੇ ਕੰਡੇ ਵਾਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ ਖੇਤੀ ਕਰਨਗੇ ਕੱਲ ਤੋਂ ਦਬਾਰਾ ਗੇਟ ਖੁੱਲ ਜਾਣਗੇ ਇਸ ਵੇਲੇ ਮਾਹੌਲ ਸ਼ਾਂਤ ਹੈ ਵੈਸੇ ਤੇ ਜੋ ਤਣਾਅ ਸੀਗਾ ਉਸ ਸਮੇਂ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਹੁੰਦੀ ਪਰ ਮੈਨੂੰ ਪਰਮਿਸ਼ਨ ਨਹੀਂ ਮਿਲੀ ਫੋਟੋਕਾਲ ਦੇ ਹਿਸਾਬ ਨਾਲ ਮੈਨੂੰ ਕਿਹਾ ਗਿਆ ਕਿ ਆਪ ਨਹੀਂ ਆ ਸਕਦੇ ਕਿਉਂਕਿ ਤਣਾਅ ਹੈ تو کچھ بھی ہو سکتا ہے تو میں تو اس دن بھی سارنگ دیو سے واپس گیا میں بہت کچھ تھی پر میرے, میرے کو کیونکہ ہم دمیاغ دی دیکھتی ہیں تو ہمیں ہم افسو کی بات ماننی پڑی تو میں اس دن کیا ہی ان کو بولا تھا کہ جے جی دن شانتی ہوئی تھوڑی تو بتانا میں آؤں گا تو رات کو سر کی کال گئی تو سر نے کیا کہ کل آگا تو آج آئے ہیں بہت مزہ آیا ان کو کے سر ان کو سلوٹ کر دیں سر جی آپ کو سلوٹ نہیں ہے سر دیکھا آپ اور بڑے بندے تھے ਸਭ ਕੋ ਸਲੂਟ ਹੈ ਆਪਕੋ ਸਭ ਸਭੀ ਆਪਕੋ ਵੀ ਸਲੂਟ ਹੈ ਜਰੂਰ ਸਭ ਆਪ ਬਹੁਤ ਬੜਾ ਕੰਮ ਕਰ ਰਹੇ ਹਮਾਰੇ ਕਿਸਾਨਾਂ ਦਾ ਹਮ